ਲਏ ਨੇ ਔਰ ਇਹ C ਸਤਾਰਾਂ, ਮੈਂ ਪਹਿਲਾਂ ਕਿਹਾ ਕਿ ਅੱਜ ਮੈਂ ਜਿੰਨੀਆਂ ਪੋਸਟਾਂ ਆਮ ਲੋਕਾਂ ਦੀਆਂ ਪੜ੍ਹ ਰਿਹਾ, ਉਹ ਕਹਿੰਦੇ ਨੇ ਕਿ ਇਹ ਖਬਰ ਨਹੀਂ, ਇਹ ਇੱਕ ਤਰੀਕੇ ਦੇ ਨਾਲ ਤਰਾਸਦੀ ਆ, ਜਿਨ੍ਹਾਂ ਨੇ ਪੈਂਹਠ ਪੈਂਹਠ, ਤੀਹ ਤੀਹ, ਪੰਤਾਲੀ ਪੰਤਾਲੀ ਲੱਖ ਲਾ ਕੇ ਉਹ ਕੈਨ- ਅਮਰੀਕਾ ਦੇ ਸੁਪਨੇ ਦੇਖਦੇ ਸੀਗੇ, ਅੱਜ ਉਹਨਾਂ ਦੇ ਸੁਪਨੇ ਤਹਿਸ ਨਹਿਸ ਹੋਣਗੇ। ਪਰ ਉਹਨਾਂ ਨੂੰ ਡਿਪੋਰਟ ਕਰਕੇ ਇੱਥੇ ਲਿਆਉਣਾ ਇੱਕ ਬਹੁਤ ਵੱਡਾ ਕਾਰਜ ਹੈ। ਇਸ ਵਾਰ ਦਿੱਲੀ ਹੀ ਕਿਉਂ ਚੁਣੀ ਗਈ, ਅੰਮ੍ਰਿਤਸਰ ਕਿਉਂ ਚੁਣਿਆ ਗਿਆ? ਅੰਮ੍ਰਿਤਸਰ, ਹਾਲਾਂਕਿ ਜੇ ਪੰਜਾਬ ਦੇ ਨੰਬਰ ਦੀ ਗੱਲ ਕਰੀਏ ਤਾਂ ਪੰਜਾਬ ਦਾ ਨੰਬਰ ਹਰਿਆਣਾ ਤੇ ਗੁਜਰਾਤ ਦੇ ਨਾਲੋਂ ਘੱਟ ਆ। ਪੰਜਾਬ ਦੇ ਤੀਹ ਤੀਹ ਆ, ਤੀਹ ਨੇ ਹਰਿਆਣਾ ਦੇ ਤੇ ਅ, ਜੇ ਗੱਲ ਕਰੀਏ ਗੁਜਰਾਤ ਦੇ ਤੇਤੀ ਨੇ। ਫਿਰ ਪੰਜਾਬ ਹੀ ਕਿਉਂ ਲੈਂਡ ਕੀਤਾ ਕਰਾਇਆ ਗਿਆ ਇਸ ਸਪੇਸਕ੍ਰਾਫਟ, ਇਹ ਵੀ ਬਹੁਤ ਵੱਡਾ ਸਵਾਲ ਹੈ। ਪਰ ਇੱਥੇ ਸਿਕਿਉਰਿਟੀ ਪਰਸਨਲ ਪੰਜਾਬ ਪੁਲਿਸ ਦੇ, ਕਿਉਂਕਿ ਹੈੱਡ ਸਟੇਟ ਜਿਹੜੀ ਰਨ ਮਸ਼ੀਨਰੀ ਹੈ, ਉਹਨਾਂ ਦੇ ਲੋਕ ਪਹੁੰਚਣੇ ਸ਼ੁਰੂ ਹੋ ਗਏ ਨੇ। ਅ, ਪਿੱਛੇ ਵਾਲਾ ਜਿਹੜਾ ਇੱਕ ਇੱਕ ਲੈਂਡ ਪੋਸਟਰ ਬਣਾਇਆ ਗਿਆ, ਲੱਗਦਾ ਹੈ ਕਿ ਉਹਨਾਂ ਨੂੰ ਉੱਥੋਂ ਦੀ ਐਂਟਰੀ ਜਿਹੜੀ ਕਰਾਈ ਜਾਏਗੀ ਔਰ ਉੱਥੇ ਸਿਕਿਉਰਿਟੀ ਦਰਅਸਲ ਇੱਥੋਂ ਪੰਜਾਬ ਪੁਲਿਸ ਹੁਣੇ ਰਿਵਿਊ ਕਰਕੇ ਗਈ ਹੈ ਔਰ ਇਹ ਗੇਟ ਥਾਣੀ ਅ, ਉੱਤੇ ਉੱਤੇ ਆਇਆ ਜਾ ਸਕਦਾ ਹੈ। ਔਰ ਇੱਥੋਂ ਦੀ ਅ, ਪੂਰੀ ਤਸਵੀਰ ਜਿਹੜੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇਹ ਸਾਰਾ ਸਟੇਟ ਰਨ ਜਿਹੜਾ ਆ ਪ੍ਰੋਗਰਾਮ, ਉਹ ਉਸ ਨੂੰ ਵੀ ਮੈਨੇਜ ਕੀਤਾ ਜਾਏਗਾ। ਇਹ ਇਹ ਉਹ ਗੇਟ ਹੈ ਜਿੱਥੋਂ ਦੀ ਸ਼ਾਇਦ ਅ, ਪੂਰੀ ਮਸ਼ੀਨਰੀ ਹੋਏਗੀ। ਤੁਹਾਨੂੰ ਅੰਦਰ ਦੀ ਤਸਵੀਰ ਦਿਖਾਉਂਦੇ ਆ, ਕਿਉਂਕਿ ਇਹ ਟਰਮੀਨਲਸ ਦੇ ਥਰੂ ਨਹੀਂ ਜਾਏਗਾ। ਅ, ਅੰਦਰ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਜੇ ਸਾਡਾ ਕੈਮਰਾ ਅੰਦਰ ਦੀਆਂ ਉਹ ਸਟੇਅਰ, ਉਹ ਜਿਹੜੀਆਂ ਜਿੱਥੋਂ ਦੀ ਉਹਨਾਂ ਨੇ ਨਿਕਲਣਾ ਹੈ, ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਟਰਮੀਨਲ ਦੇ ਉੱਤੇ ਸਿਕਿਉਰਿਟੀ ਵਧਾ ਦਿੱਤੀ ਗਈ ਹੈ ਔਰ ਇੱਥੋਂ ਦੀ ਸ਼ਾਇਦ ਪੂਰੀ ਕਾਰਵਾਈ ਹੋ ਸਕਦੀ ਹੈ ਔਰ ਇੱਥੇ ਦੇ ਗੇਟਸ ਦੇ ਉੱਤੋਂ ਦੀ, ਕਿਉਂਕਿ ਇਹਨਾਂ ਨੂੰ ਸਾਈਡ ਥਾਣੀ ਲਿਜਾਇਆ ਜਾਏਗਾ ਔਰ ਇੱਥੋਂ ਦੀ ਹੀ ਅ, ਪੂਰੀ ਜਿਹੜੀ ਮਸ਼ੀਨਰੀ ਹੈ ਉਹਨਾਂ ਦੇ ਉੱਤੇ ਕੰਮ ਕਰਕੇ ਸਾਈਡ ਪੈਸੇਜ ਥਾਣੀ ਬਾਹਰ ਕੱਢਿਆ ਜਾਏਗਾ। ਫਿਲਹਾਲ ਸੂਤਰਾਂ ਦੇ ਹਵਾਲੇ ਤੋਂ ਇਹ ਬਹੁਤ ਵੱਡੀ ਖਬਰ ਹੈ ਕਿ ਮਿਨੀਮਮ ਕੰਟੈਕਟ ਦੀ ਗੱਲ ਕੀਤੀ ਜਾਈਏ ਵੀ ਘੱਟੋ ਘੱਟ ਕੰਟੈਕਟ ਜਿਹੜਾ ਆ ਮੀਡੀਆ ਦੇ ਨਾਲ, ਲੋਕਾਂ ਦੇ ਨਾਲ ਉਹਨਾਂ ਦਾ ਹੋ ਸਕੇ ਔਰ ਉੱਥੋਂ ਜਿਹੜਾ ਹੈ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਏਗੀ। ਸੋ ਇਹ ਇਹ ਇੱਕ ਤਰੀਕੇ ਦੇ ਨਾਲ ਇਹ ਉਹ ਪੈਸੇਜ ਆ ਔਰ ਇਸ ਦੇ ਦੂਸਰੇ ਸਾਈਡ ਦੇ ਉੱਤੇ ਇੱਕ ਰਸਤਾ ਨਿਕਲਦਾ ਆ। ਰਸਤੇ ਥਾਣੀ ਸ਼ਾਇਦ ਇੱਥੋਂ ਦੀ ਗੱਡੀਆਂ ਜਾਣਗੀਆਂ ਔਰ ਗੱਡੀਆਂ ਤੋਂ ਬਾਅਦ ਉਹਨਾਂ ਨੂੰ ਆਪੋ ਆਪਣੇ ਘਰੇ ਭੇਜਿਆ ਜਾਏਗਾ। ਫਿਲਹਾਲ ਨੰਬਰ ਦੀ ਗੱਲ ਕਰਾਂ, ਤੇਤੀ ਗੁਜਰਾਤ ਦੇ, ਹਰਿਆਣਾ ਦੇ ਵੀ ਤੇਤੀ ਆ, ਯੂਪੀ ਦੇ ਤਿੰਨ ਹੈ। ਤੇ ਤਸਵੀਰ ਜਿਹੜੀ ਹੈ ਉਸ ਨੂੰ ਦੇਖ ਕੇ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਫਿਲਹਾਲ ਇਹ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅ, ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਮਾਹੌਲ ਪੱਕ ਗਿਆ ਔਰ ਇਹ ਸਾਰੀ ਜਾਣਕਾਰੀ ਤੁਹਾਡੇ ਤੱਕ ਅਸੀਂ ਲੈ ਕੇ ਆ ਰਹੇ ਹਾਂ। ਉਹ ਇੱਥੇ ਲਏ ਨੇ ਔਰ ਇਹ C ਸਤਾਰਾਂ, ਮੈਂ ਪਹਿਲਾਂ ਕਿਹਾ ਕਿ ਅੱਜ ਮੈਂ ਜਿੰਨੀਆਂ ਪੋਸਟਾਂ ਆਮ ਲੋਕਾਂ ਦੀਆਂ ਪੜ੍ਹ ਰਿਹਾ, ਉਹ ਕਹਿੰਦੇ ਨੇ ਕਿ ਇਹ ਖਬਰ ਨਹੀਂ, ਇਹ ਇੱਕ ਤਰੀਕੇ ਦੇ ਨਾਲ ਤਰਾਸਦੀ ਆ, ਜਿਨ੍ਹਾਂ ਨੇ ਪੈਂਹਠ ਪੈਂਹਠ, ਤੀਹ ਤੀਹ, ਪੰਤਾਲੀ ਪੰਤਾਲੀ ਲੱਖ ਲਾ ਕੇ ਉਹ ਕੈਨ- ਅਮਰੀਕਾ ਦੇ ਸੁਪਨੇ ਦੇਖਦੇ ਸੀਗੇ, ਅੱਜ ਉਹਨਾਂ ਦੇ ਸੁਪਨੇ ਤਹਿਸ ਨਹਿਸ ਹੋਣਗੇ। ਪਰ ਉਹਨਾਂ ਨੂੰ ਡਿਪੋਰਟ ਕਰਕੇ ਇੱਥੇ ਲਿਆਉਣਾ ਇੱਕ ਬਹੁਤ ਵੱਡਾ ਕਾਰਜ ਹੈ। ਇਸ ਵਾਰ ਦਿੱਲੀ ਹੀ ਕਿਉਂ ਗਈ, ਅੰਮ੍ਰਿਤਸਰ ਕਿਉਂ ਚੁਣਿਆ ਗਿਆ? ਅੰਮ੍ਰਿਤਸਰ, ਹਾਲਾਂਕਿ ਜੇ ਪੰਜਾਬ ਦੇ ਨੰਬਰ ਦੀ ਗੱਲ ਕਰੀਏ ਤਾਂ ਪੰਜਾਬ ਦਾ ਨੰਬਰ ਹਰਿਆਣਾ ਤੇ ਗੁਜਰਾਤ ਦੇ ਨਾਲੋਂ ਘੱਟ ਆ। ਪੰਜਾਬ ਦੇ ਤੀਹ ਤੀਹ ਆ, ਤੀਹ ਨੇ ਹਰਿਆਣਾ ਦੇ ਤੇ ਜੇ ਗੱਲ ਕਰੀਏ ਗੁਜਰਾਤ ਦੇ ਤੇਤੀ ਨੇ। ਫਿਰ ਪੰਜਾਬ ਹੀ ਕਿਉਂ ਲੈਂਡ ਕੀਤਾ ਕਰਾਇਆ ਗਿਆ ਇਸ ਸਪੇਸਕ੍ਰਾਫਟ, ਇਹ ਵੀ ਬਹੁਤ ਵੱਡਾ ਸਵਾਲ ਹੈ। ਪਰ ਇੱਥੇ ਸਿਕਿਉਰਿਟੀ ਪਰਸਨਲ ਪੰਜਾਬ ਪੁਲਿਸ ਦੇ, ਕਿਉਂਕਿ ਹੈੱਡ ਸਟੇਟ ਜਿਹੜੀ ਰਨ ਮਸ਼ੀਨਰੀ ਹੈ, ਉਹਨਾਂ ਦੇ ਲੋਕ ਪਹੁੰਚਣੇ ਸ਼ੁਰੂ ਹੋ ਗਏ ਨੇ। ਪਿੱਛੇ ਵਾਲਾ ਜਿਹੜਾ ਇੱਕ ਇੱਕ ਲੈਂਡ ਪੋਸਟਰ ਬਣਾਇਆ ਗਿਆ, ਲੱਗਦਾ ਹੈ ਕਿ ਉਹਨਾਂ ਨੂੰ ਉੱਥੋਂ ਦੀ ਐਂਟਰੀ ਜਿਹੜੀ ਕਰਾਈ ਜਾਏਗੀ ਔਰ ਉੱਥੇ ਸਿਕਿਉਰਿਟੀ ਦਰਅਸਲ ਇੱਥੋਂ ਪੰਜਾਬ ਪੁਲਿਸ ਹੁਣੇ ਰਿਵਿਊ ਕਰਕੇ ਗਈ ਹੈ ਔਰ ਇਹ ਗੇਟ ਥਾਣੀ ਉੱਤੇ ਉੱਤੇ ਆਇਆ ਜਾ ਸਕਦਾ ਹੈ। ਔਰ ਇੱਥੋਂ ਦੀ ਪੂਰੀ ਤਸਵੀਰ ਜਿਹੜੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇਹ ਸਾਰਾ ਸਟੇਟ ਰਨ ਜਿਹੜਾ ਆ ਪ੍ਰੋਗਰਾਮ, ਉਹ ਉਸ ਨੂੰ ਵੀ ਮੈਨੇਜ ਕੀਤਾ ਜਾਏਗਾ। ਇਹ ਇਹ ਉਹ ਗੇਟ ਹੈ ਜਿੱਥੋਂ ਦੀ ਸ਼ਾਇਦ ਪੂਰੀ ਮਸ਼ੀਨਰੀ ਹੋਏਗੀ। ਤੁਹਾਨੂੰ ਅੰਦਰ ਦੀ ਤਸਵੀਰ ਦਿਖਾਉਂਦੇ ਆ, ਕਿਉਂਕਿ ਇਹ ਟਰਮੀਨਲਸ ਦੇ ਥਰੂ ਨਹੀਂ ਜਾਏਗਾ। ਅੰਦਰ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਜੇ ਸਾਡਾ ਕੈਮਰਾ ਅੰਦਰ ਦੀਆਂ ਉਹ ਸਟੇਅਰ, ਉਹ ਜਿਹੜੀਆਂ ਜਿੱਥੋਂ ਦੀ ਉਹਨਾਂ ਨੇ ਨਿਕਲਣਾ ਹੈ, ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਟਰਮੀਨਲ ਦੇ ਉੱਤੇ ਸਿਕਿਉਰਿਟੀ ਵਧਾ ਦਿੱਤੀ ਗਈ ਹੈ ਔਰ ਇੱਥੋਂ ਦੀ ਸ਼ਾਇਦ ਪੂਰੀ ਕਾਰਵਾਈ ਹੋ ਸਕਦੀ ਹੈ। ਔਰ ਇੱਥੇ ਦੇ ਗੇਟਸ ਦੇ ਉੱਤੋਂ ਦੀ, ਕਿਉਂਕਿ ਇਹਨਾਂ ਨੂੰ ਸਾਈਡ ਥਾਣੀ ਲਿਜਾਇਆ ਜਾਏਗਾ ਔਰ ਇੱਥੋਂ ਦੀ ਹੀ ਪੂਰੀ ਜਿਹੜੀ ਮਸ਼ੀਨਰੀ ਹੈ ਉਹਨਾਂ ਦੇ ਉੱਤੇ ਕੰਮ ਕਰਕੇ ਸਾਈਡ ਪੈਸੇਜ ਥਾਣੀ ਬਾਹਰ ਕੱਢਿਆ ਜਾਏਗਾ। ਫਿਲਹਾਲ ਸੂਤਰਾਂ ਦੇ ਹਵਾਲੇ ਤੋਂ ਇਹ ਬਹੁਤ ਵੱਡੀ ਖਬਰ ਹੈ ਕਿ ਮਿਨੀਮਮ ਕੰਟੈਕਟ ਦੀ ਗੱਲ ਕੀਤੀ ਜਾਈਏ ਵੀ ਘੱਟੋ ਘੱਟ ਕੰਟੈਕਟ ਜਿਹੜਾ ਆ ਮੀਡੀਆ ਦੇ ਨਾਲ, ਲੋਕਾਂ ਦੇ ਨਾਲ ਉਹਨਾਂ ਦਾ ਹੋ ਸਕੇ ਔਰ ਉੱਥੋਂ ਜਿਹੜਾ ਹੈ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਏਗੀ। ਸੋ ਇਹ ਇੱਕ ਤਰੀਕੇ ਦੇ ਨਾਲ ਇਹ ਉਹ ਪੈਸੇਜ ਆ ਔਰ ਇਸ ਦੇ ਦੂਸਰੇ ਸਾਈਡ ਦੇ ਉੱਤੇ ਇੱਕ ਰਸਤਾ ਨਿਕਲਦਾ ਆ। ਰਸਤੇ ਥਾਣੀ ਸ਼ਾਇਦ ਇੱਥੋਂ ਦੀ ਗੱਡੀਆਂ ਜਾਣਗੀਆਂ ਔਰ ਗੱਡੀਆਂ ਤੋਂ ਬਾਅਦ ਉਹਨਾਂ ਨੂੰ ਆਪੋ ਆਪਣੇ ਘਰੇ ਭੇਜਿਆ ਜਾਏਗਾ। ਫਿਲਹਾਲ ਨੰਬਰ ਦੀ ਗੱਲ ਕਰਾਂ, ਤੇਤੀ ਗੁਜਰਾਤ ਦੇ, ਹਰਿਆਣਾ ਦੇ ਵੀ ਤੇਤੀ ਆ, ਯੂਪੀ ਦੇ ਤਿੰਨ ਹੈ। ਤੇ ਤਸਵੀਰ ਜਿਹੜੀ ਹੈ ਉਸ ਨੂੰ ਦੇਖ ਕੇ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਫਿਲਹਾਲ ਇਹ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਮਾਹੌਲ ਪੱਕ ਗਿਆ ਔਰ ਇਹ ਸਾਰੀ ਜਾਣਕਾਰੀ ਤੁਹਾਡੇ ਤੱਕ ਅਸੀਂ ਲੈ ਕੇ ਆ ਰਹੇ ਹਾਂ। ਉਹ ਇੱਥੇ ਲਏ ਨੇ ਔਰ ਇਹ ਸੀ ਸਤਾਰਾਂ, ਮੈਂ ਪਹਿਲਾਂ ਕਿਹਾ ਕਿ ਅੱਜ ਮੈਂ ਜਿੰਨੀਆਂ ਪੋਸਟਾਂ ਆਮ ਲੋਕਾਂ ਦੀਆਂ ਪੜ੍ਹ ਰਿਹਾ, ਉਹ ਕਹਿੰਦੇ ਨੇ ਕਿ ਇਹ ਖਬਰ ਨਹੀਂ, ਇਹ ਇੱਕ ਤਰੀਕੇ ਦੇ ਨਾਲ ਤਰਾਸਦੀ ਆ, ਜਿਨ੍ਹਾਂ ਨੇ ਪੈਂਹਠ ਪੈਂਹਠ, ਤੀਹ ਤੀਹ, ਪੰਤਾਲੀ ਪੰਤਾਲੀ ਲੱਖ ਲਾ ਕੇ ਉਹ ਅਮਰੀਕਾ ਦੇ ਸੁਪਨੇ ਦੇਖਦੇ ਸੀਗੇ, ਅੱਜ ਉਹਨਾਂ ਦੇ ਸੁਪਨੇ ਤਹਿਸ ਨਹਿਸ ਹੋਣਗੇ। ਪਰ ਉਹਨਾਂ ਨੂੰ ਡਿਪੋਰਟ ਕਰਕੇ ਇੱਥੇ ਲਿਆਉਣਾ ਇੱਕ ਬਹੁਤ ਵੱਡਾ ਕਾਰਜ ਹੈ। ਇਸ ਵਾਰ ਦਿੱਲੀ ਹੀ ਕਿਉਂ ਗਈ, ਅੰਮ੍ਰਿਤਸਰ ਕਿਉਂ ਚੁਣਿਆ ਗਿਆ? ਅੰਮ੍ਰਿਤਸਰ, ਹਾਲਾਂਕਿ ਜੇ ਪੰਜਾਬ ਦੇ ਨੰਬਰ ਦੀ ਗੱਲ ਕਰੀਏ ਤਾਂ ਪੰਜਾਬ ਦਾ ਨੰਬਰ ਹਰਿਆਣਾ ਤੇ ਗੁਜਰਾਤ ਦੇ ਨਾਲੋਂ ਘੱਟ ਆ। ਪੰਜਾਬ ਦੇ ਤੀਹ ਤੀਹ ਆ, ਤੀਹ ਨੇ ਹਰਿਆਣਾ ਦੇ ਤੇ ਜੇ ਗੱਲ ਕਰੀਏ ਗੁਜਰਾਤ ਦੇ ਤੇਤੀ ਨੇ। ਫਿਰ ਪੰਜਾਬ ਹੀ ਕਿਉਂ ਲੈਂਡ ਕੀਤਾ ਕਰਾਇਆ ਗਿਆ ਇਸ ਸਪੇਸਕ੍ਰਾਫਟ, ਇਹ ਵੀ ਬਹੁਤ ਵੱਡਾ ਸਵਾਲ ਹੈ। ਪਰ ਇੱਥੇ ਸਿਕਿਉਰਿਟੀ ਪਰਸਨਲ ਪੰਜਾਬ ਪੁਲਿਸ ਦੇ, ਕਿਉਂਕਿ ਹੈੱਡ ਸਟੇਟ ਜਿਹੜੀ ਰਨ ਮਸ਼ੀਨਰੀ ਹੈ, ਉਹਨਾਂ ਦੇ ਲੋਕ ਪਹੁੰਚਣੇ ਸ਼ੁਰੂ ਹੋ ਗਏ ਨੇ। ਪਿੱਛੇ ਵਾਲਾ ਜਿਹੜਾ ਇੱਕ ਇੱਕ ਲੈਂਡ ਪੋਸਟਰ ਬਣਾਇਆ ਗਿਆ, ਲੱਗਦਾ ਹੈ ਕਿ ਉਹਨਾਂ ਨੂੰ ਉੱਥੋਂ ਦੀ ਐਂਟਰੀ ਜਿਹੜੀ ਕਰਾਈ ਜਾਏਗੀ ਔਰ ਉੱਥੇ ਸਿਕਿਉਰਿਟੀ ਦਰਅਸਲ ਇੱਥੋਂ ਪੰਜਾਬ ਪੁਲਿਸ ਹੁਣੇ ਰਿਵਿਊ ਕਰਕੇ ਗਈ ਹੈ ਔਰ ਇਹ ਗੇਟ ਥਾਣੀ ਉੱਤੇ ਉੱਤੇ ਆਇਆ ਜਾ ਸਕਦਾ ਹੈ।
ਔਰ ਇੱਥੋਂ ਦੀ ਅ, ਪੂਰੀ ਤਸਵੀਰ ਜਿਹੜੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇਹ ਸਾਰਾ ਸਟੇਟ ਰਨ ਜਿਹੜਾ ਆ ਪ੍ਰੋਗਰਾਮ, ਉਹ ਉਸ ਨੂੰ ਵੀ ਮੈਨੇਜ ਕੀਤਾ ਜਾਏਗਾ। ਇਹ ਇਹ ਉਹ ਗੇਟ ਹੈ ਜਿੱਥੋਂ ਦੀ ਸ਼ਾਇਦ ਅ, ਪੂਰੀ ਮਸ਼ੀਨਰੀ ਹੋਏਗੀ। ਤੁਹਾਨੂੰ ਅੰਦਰ ਦੀ ਤਸਵੀਰ ਦਿਖਾਉਂਦੇ ਆ, ਕਿਉਂਕਿ ਇਹ ਟਰਮੀਨਲਸ ਦੇ ਥਰੂ ਨਹੀਂ ਜਾਏਗਾ। ਅ, ਅੰਦਰ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਜੇ ਸਾਡਾ ਕੈਮਰਾ ਅੰਦਰ ਦੀਆਂ ਉਹ ਸਟੇਅਰ, ਉਹ ਜਿਹੜੀਆਂ ਜਿੱਥੋਂ ਦੀ ਉਹਨਾਂ ਨੇ ਨਿਕਲਣਾ ਹੈ, ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਟਰਮੀਨਲ ਦੇ ਉੱਤੇ ਸਿਕਿਉਰਿਟੀ ਵਧਾ ਦਿੱਤੀ ਗਈ ਹੈ ਔਰ ਇੱਥੋਂ ਦੀ ਸ਼ਾਇਦ ਪੂਰੀ ਕਾਰਵਾਈ ਹੋ ਸਕਦੀ ਹੈ। ਔਰ ਇੱਥੇ ਦੇ ਗੇਟਸ ਦੇ ਉੱਤੋਂ ਦੀ, ਕਿਉਂਕਿ ਇਹਨਾਂ ਨੂੰ ਸਾਈਡ ਥਾਣੀ ਲਿਜਾਇਆ ਜਾਏਗਾ ਔਰ ਇੱਥੋਂ ਦੀ ਹੀ ਅ, ਪੂਰੀ ਜਿਹੜੀ ਮਸ਼ੀਨਰੀ ਹੈ ਉਹਨਾਂ ਦੇ ਉੱਤੇ ਕੰਮ ਕਰਕੇ ਸਾਈਡ ਪੈਸੇਜ ਥਾਣੀ ਬਾਹਰ ਕੱਢਿਆ ਜਾਏਗਾ। ਫਿਲਹਾਲ ਸੂਤਰਾਂ ਦੇ ਹਵਾਲੇ ਤੋਂ ਇਹ ਬਹੁਤ ਵੱਡੀ ਖਬਰ ਹੈ ਕਿ ਮਿਨੀਮਮ ਕੰਟੈਕਟ ਦੀ ਗੱਲ ਕੀਤੀ ਜਾਈਏ ਵੀ ਘੱਟੋ ਘੱਟ ਕੰਟੈਕਟ ਜਿਹੜਾ ਆ ਮੀਡੀਆ ਦੇ ਨਾਲ, ਲੋਕਾਂ ਦੇ ਨਾਲ ਉਹਨਾਂ ਦਾ ਹੋ ਸਕੇ ਔਰ ਉੱਥੋਂ ਜਿਹੜਾ ਹੈ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਏਗੀ। ਸੋ ਇਹ ਇਹ ਇੱਕ ਤਰੀਕੇ ਦੇ ਨਾਲ ਇਹ ਉਹ ਪੈਸੇਜ ਆ ਔਰ ਇਸ ਦੇ ਦੂਸਰੇ ਸਾਈਡ ਦੇ ਉੱਤੇ ਇੱਕ ਰਸਤਾ ਨਿਕਲਦਾ ਆ। ਰਸਤੇ ਥਾਣੀ ਸ਼ਾਇਦ ਇੱਥੋਂ ਦੀ ਗੱਡੀਆਂ ਜਾਣਗੀਆਂ ਔਰ ਗੱਡੀਆਂ ਤੋਂ ਬਾਅਦ ਉਹਨਾਂ ਨੂੰ ਆਪੋ ਆਪਣੇ ਘਰੇ ਭੇਜਿਆ ਜਾਏਗਾ। ਫਿਲਹਾਲ ਨੰਬਰ ਦੀ ਗੱਲ ਕਰਾਂ, ਤੇਤੀ ਗੁਜਰਾਤ ਦੇ, ਹਰਿਆਣਾ ਦੇ ਵੀ ਤੇਤੀ ਆ, ਯੂਪੀ ਦੇ ਤਿੰਨ ਹੈ। ਤੇ ਤਸਵੀਰ ਜਿਹੜੀ ਹੈ ਉਸ ਨੂੰ ਦੇਖ ਕੇ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਫਿਲਹਾਲ ਇਹ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਮਾਹੌਲ ਪੱਕ ਗਿਆ ਔਰ ਇਹ ਸਾਰੀ ਜਾਣਕਾਰੀ ਤੁਹਾਡੇ ਤੱਕ ਅਸੀਂ ਲੈ ਕੇ ਆ ਰਹੇ ਹਾਂ। ਉਹ ਇੱਥੇ ਲਏ ਨੇ ਔਰ ਇਹ C ਸਤਾਰਾਂ, ਮੈਂ ਪਹਿਲਾਂ ਕਿਹਾ ਕਿ ਅੱਜ ਮੈਂ ਜਿੰਨੀਆਂ ਪੋਸਟਾਂ ਆਮ ਲੋਕਾਂ ਦੀਆਂ ਪੜ੍ਹ ਰਿਹਾ, ਉਹ ਕਹਿੰਦੇ ਨੇ ਕਿ ਇਹ ਖਬਰ ਨਹੀਂ, ਇਹ ਇੱਕ ਤਰੀਕੇ ਦੇ ਨਾਲ ਤਰਾਸਦੀ ਆ, ਜਿਨ੍ਹਾਂ ਨੇ ਪੈਂਹਠ ਪੈਂਹਠ, ਤੀਹ ਤੀਹ, ਪੰਤਾਲੀ ਪੰਤਾਲੀ ਲੱਖ ਲਾ ਕੇ ਉਹ can- America ਦੇ ਸੁਪਨੇ ਦੇਖਦੇ ਸੀਗੇ, ਅੱਜ ਉਹਨਾਂ ਦੇ ਸੁਪਨੇ ਤਹਿਸ ਨਹਿਸ ਹੋਣਗੇ। ਪਰ ਉਹਨਾਂ ਨੂੰ ਡਿਪੋਰਟ ਕਰਕੇ ਇੱਥੇ ਲਿਆਉਣਾ ਇੱਕ ਬਹੁਤ ਵੱਡਾ ਕਾਰਜ ਹੈ। ਇਸ ਵਾਰ ਦਿੱਲੀ ਹੀ ਕਿਉਂ ਚੁਣੀ ਗਈ, ਅੰਮ੍ਰਿਤਸਰ ਕਿਉਂ ਚੁਣਿਆ ਗਿਆ? ਅੰਮ੍ਰਿਤਸਰ, ਹਾਲਾਂਕਿ ਜੇ ਪੰਜਾਬ ਦੇ ਨੰਬਰ ਦੀ ਗੱਲ ਕਰੀਏ ਤਾਂ ਪੰਜਾਬ ਦਾ ਨੰਬਰ ਹਰਿਆਣਾ ਤੇ ਗੁਜਰਾਤ ਦੇ ਨਾਲੋਂ ਘੱਟ ਆ। ਪੰਜਾਬ ਦੇ ਤੀਹ ਤੀਹ ਆ, ਤੀਹ ਨੇ ਹਰਿਆਣਾ ਦੇ ਤੇ ਅ, ਜੇ ਗੱਲ ਕਰੀਏ ਗੁਜਰਾਤ ਦੇ ਤੇਤੀ ਨੇ। ਫਿਰ ਪੰਜਾਬ ਹੀ ਕਿਉਂ ਲੈਂਡ ਕੀਤਾ ਕਰਾਇਆ ਗਿਆ ਇਸ ਸਪੇਸਕ੍ਰਾਫਟ?